ਗਾਲਿਬ ਦਾ ਸੂਫੀ ਸ਼ਾਇਰ, ਕਲਾਮ ਬਾਬਾ ਬੁੱਲ੍ਹੇ ਸ਼ਾਹ ਜੀ ਦਾ। ਇਸ਼ਕ ਜਿਨ੍ਹਾਂ ਦੇ ਹੱਡੀ ਪੈਂਦਾ। ਇਸ਼ਕ ਜਿਨ੍ਹਾਂ ਦੇ ਹੱਡੀ ਪੈਂਦਾ, ਸੋਈ ਨਰ ਜੀਵਤ ਮਰ ਜਾਂਦਾ। ਜਿਸ 'ਤੇ ਇਸ਼ਕ ਇਹ ਆਇਆ ਏ, ਉਹ ਬੇਵਸ ਕਰ ਦਿਖਲਾਇਆ ਏ। ਨਸ਼ਾ ਰੋਮ ਰੋਮ ਮੇਂ ਆਇਆ ਹੈ, ਇਸ ਵਿੱਚ ਨਾ ਕੋਈ ਓਹਲਾ ਹੈ। ਹਰ ਤਰਫ਼ ਦਿਸਦਾ ਮੌਲਾ ਹੈ। ਬੁੱਲ੍ਹਾ ਆਸ਼ਿਕ ਵੀ ਹੁਣ ਤਰਦਾ ਹੈ, ਜਿਸ ਫਿਕਰ ਪੀਆ ਦੇ ਘਰ ਦਾ ਹੈ। ਰੱਬ ਮਿਲਦਾ ਦੇਖ ਉਧਰਦਾ ਹੈ, ਮਨ ਅੰਦਰ ਮਨ ਅੰਦਰ ਹੋਇਆ ਝਾਤਾ ਹੈ, ਜਿਸ ਪਿੱਛੇ ਮਸਤ ਹੋ ਜਾਤਾ ਹੈ। ਇਸ਼ਕ ਜਿਨ੍ਹਾਂ ਦੇ ਹੱਡੀ ਪੈਂਦਾ, ਇਸ਼ਕ ਜਿਨ੍ਹਾਂ ਦੇ ਹੱਡੀ ਪੈਂਦਾ, ਸੋਈ ਨਰ ਜੀਵਤ ਮਰ ਜਾਤਾ। ਜਿਸ 'ਤੇ ਇਸ਼ਕ ਇਹ ਆਇਆ ਹੈ, ਉਹ ਬੇਬਸ ਕਰ ਦਿਖਲਾਇਆ ਹੈ। ਨਸ਼ਾ ਰੋਮ ਰੋਮ ਮੇਂ ਆਇਆ ਹੈ, ਇਸ ਵਿੱਚ ਨਾ ਕੋਈ ਓਹਲਾ ਹੈ। ਹਰ ਤਰਫ਼ ਦਿਸਦਾ ਮੌਲਾ ਏ। ਬੁੱਲ੍ਹਾ ਆਸ਼ਿਕ ਵੀ ਹੁਣ ਤਰਦਾ ਏ, ਜਿਸ ਫਿਕਰ ਪੀਆ ਦੇ ਘਰ ਦਾ ਹੈ। ਰੱਬ ਮਿਲਦਾ ਦੇਖ ਉਧਰਦਾ ਹੈ, ਮਨ ਅੰਦਰ ਹੋਇਆ ਝਾਤਾ ਹੈ, ਜਿਸ ਪਿੱਛੇ ਮਸਤ ਹੋ ਜਾਤਾ ਹੈ। ਇਹ ਕਲਾਮ ਬਾਬਾ ਬੁੱਲ੍ਹੇ ਸ਼ਾਹ ਜੀ ਦਾ।